ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ 3 ਦਿਨਾਂ ਦੇ ਵਿੱਚ ਵਿੱਚ 4, 4,500 ਮੈਸੇਜ ਆਇਆ ਤੇ 700-800 ਫੋਨ ਆਇਆ ਸਿੱਧੇ ਤੌਰ ਤੇ। ਤੇ ਇਸ ਕਰਕੇ ਅੱਜ ਮੈਂ ਜੋ ਕੁਝ ਕਹਿਣਾ ਚਾਹੁੰਦਾ, ਉਹਨੂੰ ਧਿਆਨ ਦੇ ਨਾਲ ਸੁਣਿਓ। ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਜਿਨ੍ਹਾਂ ਨੂੰ ਲੋਕਾਂ ਨੇ ਕਾਫੀ ਭੰਡਿਆ, ਗਾਲੀ ਗਲੋਚ ਕੀਤਾ, ਨਿੰਦਿਆ ਕੀਤੀ, ਤੇ ਮੈਨੂੰ ਵੀ ਚੰਗਾ ਨਹੀਂ ਲੱਗਿਆ। ਮੈਂ ਵੀ ਕਾਫੀ ਕੁਝ ਉਹਨਾਂ ਦੇ ਬਾਰੇ ਕਿਹਾ। ਤੇ ਜਿਹੜੇ ਮੈਸੇਜ ਆਏ ਨੇ ਨਾ, ਫੋਨ ਆਏ ਨੇ, ਉਹਨਾਂ ਨੇ ਕਿਹਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਧੰਨਵਾਦ ਕਰੋ। ਤੇ ਜਿੰਨੇ ਵੀ ਬਿਆਸ ਪ੍ਰੇਮੀ ਨੇ ਜਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਤੁਹਾਡਾ ਧੰਨਵਾਦ ਕਰਨ ਲੱਗੇ ਹਾਂ, ਸ਼ੁਕਰੀਆ ਕਰਨ ਲੱਗੇ ਹਾਂ। ਕਿਉਂ? ਤੁਸੀਂ ਬਹੁਤ ਵੱਡਾ ਕੰਮ ਕੀਤਾ। ਕੰਮ ਇਹ ਕੀਤਾ, ਜਿਨ੍ਹਾਂ ਲੋਕਾਂ ਨੇ ਮੈਸੇਜ ਕੀਤੇ, ਫੋਨ ਕੀਤੇ, ਉਹ ਕਹਿੰਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਬੰਦੀ ਸਿੰਘਾਂ ਦੇ ਵਿੱਚੋਂ ਇੱਕ ਬੰਦੀ ਸਿੰਘ ਰਿਹਾ ਕਰਵਾਇਆ, ਇਹਦੇ ਲਈ ਧੰਨਵਾਦ ਕਰਨਾ। ਤੇ ਉਹ ਬੰਦੀ ਸਿੰਘ ਸੁਖਬੀਰ ਦਾ ਸਾਲਾ ਹੈ ਬਿਕਰਮ ਮਜੀਠੀਆ। ਤੇ ਬੰਦੀ ਸਿੰਘ ਦੇ ਜਿਹੜੇ ਭਲੇ ਕੰਮ ਨੇ, ਕਾਰਨਾਮੇ ਨੇ, ਉਹ ਇਹ ਨੇ ਕਿ ਉਹਨੇ ਸ਼ਰੇਆਮ ਚਿੱਟਾ ਵੇਚਿਆ। ਜਗਦੀਸ਼ ਭੋਲਾ ਜਿਹੜਾ ਡੀਐਸਪੀ ਸੀ, ਉਹ ਗਵਾਹ ਹੈ ਕਿ 15-16 ਲੱਖ ਨੌਜਵਾਨ ਦੀ ਮੌਤ ਹੋਈ, ਹਜ਼ਾਰਾਂ ਘਰ ਉਜੜੇ ਪੰਜਾਬ ਦੇ, ਹਜ਼ਾਰਾਂ ਨੌਜਵਾਨ ਚਿੱਟੇ ਦੇ ਮੁਕੱਦਮੇ ਕਰਕੇ ਜੇਲ੍ਹਾਂ ਵਿੱਚ ਨੇ। ਤੇ ਇਹ ਬਿਕਰਮ ਸਿੰਘ ਮਜੀਠੀਏ ਨੂੰ ਛੁਡਾਉਣਾ, ਜਾਣੀ ਕਿ ਸਿੱਖ ਕੌਮ ਦੇ ਇੱਕ ਬੰਦੀ ਸਿੰਘ ਨੂੰ ਛੁਡਾਉਣਾ, ਬਹੁਤ ਵੱਡਾ ਪੁੰਨ ਦਾ ਕੰਮ ਕੀਤਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ। ਇਸ ਕਰਕੇ ਧੰਨਵਾਦ ਕਰਨਾ ਤਾਂ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਤੇ ਮੈਂ ਸੋਚਿਆ ਯਾਰ, ਸਾਰੇ ਲੋਕ ਬਾਬੇ ਨੂੰ ਬੁਰਾ ਭਲਾ ਕਹੀ ਜਾਂਦੇ ਆ, ਗਾਲੀ ਗਲੋਚ ਕਰੀ ਜਾਂਦੇ ਆ, ਕੋਈ ਬੀਜੇਪੀ ਦਾ ਏਜੰਟ ਕਹਿੰਦਾ, ਕੋਈ ਆਰਐਸਐਸ ਦਾ ਏਜੰਟ ਕਹਿੰਦਾ, ਕੋਈ ਅਕਾਲੀਆਂ ਦਾ ਕਹਿੰਦਾ, ਯਾਨੀ ਕਿ ਬਹੁਤ ਲੋਕਾਂ ਨੇ ਆਪਣੇ ਆਪ ਬਾਬੇ ਨੂੰ ਫਤਵੇ ਸੁਣਾਏ ਜਾਂ ਤਖੱਲਸ ਦਿੱਤੇ। ਤੇ ਮੈਂ ਸੋਚਿਆ ਵੀ ਆਪਾਂ ਧੰਨਵਾਦ ਕਰੀਏ। ਜਦੋਂ ਕਿ ਬੰਦਾ ਚੰਗਾ ਕੰਮ ਕਰਦਾ ਹੈ, ਧੰਨਵਾਦ ਕਰਨਾ ਚਾਹੀਦਾ। ਇੱਕ ਮੈਨੂੰ ਛੋਟੀ ਜਿਹੀ ਘਟਨਾ ਚੇਤੇ ਹੈ।
ਪ੍ਰੋਫੈਸਰ ਸਾਹਿਬ ਸਿੰਘ ਹੋਏ ਆ, ਉਹਨਾਂ ਨੇ ਟੀਕਾ ਕੀਤਾ ਤੇ ਉਹਨਾਂ ਦੀ ਥਾਂ ਤੇ ਇੱਕ ਗਿਆਨੀ ਸਾਹਿਬ ਸਿੰਘ ਨੇ, ਸਾਹਿਬ ਸਿੰਘ ਉਹਨਾਂ ਦਾ। ਉਹ ਕਹਿੰਦੇ ਇੱਕ ਵਾਰੀ ਮੈਂ ਕਿਸੇ ਪਿੰਡ ਵਿੱਚ ਕਥਾ ਕਰਨ ਵਾਸਤੇ ਗਿਆ ਤੇ ਉਦੋਂ ਕਹਿੰਦੇ ਤੁਰ ਕੇ ਜਾਣਾ ਪੈਂਦਾ ਸੀ। ਬਹੁਤ ਪੁਰਾਣੀ ਗੱਲ ਹੈ, ਤਕਰੀਬਨ 50 ਸਾਲ ਪੁਰਾਣੀ ਗੱਲ ਹੈ ਮੰਨ ਕੇ ਚੱਲੋ। ਉਹ ਕਹਿੰਦੇ ਇੱਕ ਬਜ਼ੁਰਗ ਸਾਈਕਲ ਤੇ ਜਾ ਰਿਹਾ ਸੀ ਤੇ ਉਹਨੇ ਮੈਨੂੰ ਕਹਿੰਦੇ ਪਿੱਛੇ ਬਹਾ ਲਿਆ ਵੀ ਚੱਲ ਤੈਨੂੰ ਮੈਂ ਛੱਡ ਦਿੰਦਾ। ਕਹਿੰਦਾ ਮੈਂ ਜਿੱਥੇ ਉਤਰਨਾ ਸੀ ਉਤਰ ਗਿਆ ਤੇ ਮੈਂ ਕਹਿੰਦਾ ਤੁਰ ਪਿਆ। ਕਹਿੰਦਾ ਬਜ਼ੁਰਗ ਮੈਨੂੰ ਕਹਿੰਦੇ ਉਰੇ ਆ, ਗੱਲ ਸੁਣ। ਮੈਂ ਕਹਿੰਦਾ ਨੇੜੇ ਹੋ ਗਿਆ। ਉਹ ਕਹਿੰਦਾ ਤੂੰ ਗੁਰਸਿੱਖ ਬੰਦਾ ਹੈ, ਵੀ ਮੈਂ ਤੈਨੂੰ ਸਾਈਕਲ ਤੇ ਪਿੱਛੇ ਬਹਾ ਕੇ ਲੈ ਕੇ ਆਇਆ, ਤੇਰਾ ਫਰਜ਼ ਨਹੀਂ ਬਣਦਾ ਵੀ ਤੂੰ ਮੇਰਾ ਧੰਨਵਾਦ ਕਰੇ? ਤੇਰਾ ਫਰਜ਼ ਬਣਦਾ ਸੀ ਤੂੰ ਮੇਰਾ ਧੰਨਵਾਦ ਕਰੇ। ਕਹਿੰਦਾ ਉਦੋਂ ਮੈਨੂੰ ਅਕਲ ਆਈ ਵੀ ਵਾਕਈ ਧੰਨਵਾਦ ਕਰਨਾ ਜ਼ਰੂਰੀ ਹੈ। ਹਾਲਾਂਕਿ ਉਹ ਰੱਬ ਦੀ ਗੱਲ ਕਰਦੇ ਸੀ ਵੀ ਜਦੋਂ ਰੱਬ ਦੇ ਕੋਲੋਂ ਸਾਨੂੰ ਐਡੀਆਂ ਵੱਡੀਆਂ ਦਾਤਾਂ ਮਿਲੀਆਂ ਨੇ, ਗਾਵੇ ਕੋ ਦਾਤ ਜਾਣੈ ਨਿਸ਼ਾਨ, ਵੀ ਉਹਦੀਆਂ ਨਿਸ਼ਾਨੀਆਂ ਨੇ ਜਿੰਨੀਆਂ ਦਾਤਾਂ ਸਾਡੇ ਕੋਲੇ ਨੇ, ਵੀ ਉਹਦੀਆਂ ਦਾਤਾਂ ਨੂੰ, ਨਿਸ਼ਾਨੀਆਂ ਨੂੰ ਦੇਖ ਕੇ ਸ਼ੁਕਰ ਕਰਨਾ ਉਸ ਰੱਬ ਦਾ ਵੀ ਇਹ ਸਭ ਕੁਝ ਪਰਮਾਤਮਾ ਨੇ ਦਿੱਤਾ ਹੋਇਆ। ਵੀ ਜੇ ਅਸੀਂ ਇੱਕ ਬੰਦੇ ਦਾ ਸ਼ੁਕਰ ਨਹੀਂ ਕਰ ਸਕਦੇ ਜਿਹੜਾ ਸਾਨੂੰ ਸਾਈਕਲ ਤੇ ਚੜ੍ਹਾ ਕੇ ਲੈ ਕੇ ਆਇਆ। ਕਹਿੰਦਾ ਉਦੋਂ ਮੈਨੂੰ ਅਕਲ ਆਈ, ਉਹਨਾਂ ਨੇ ਇਹ ਗੱਲ ਸੁਣਾਈ ਹੋਈ ਹੈ ਕਈ ਵਾਰੀ। ਤੇ ਹੁਣ ਇਹ ਸਾਈਕਲ ਤੇ ਬਹਾਉਣ ਵਾਲੀ ਗੱਲ ਤਾਂ ਹੈ ਨਹੀਂ, ਇਹ ਤਾਂ ਇੱਕ ਬੰਦੀ ਸਿੰਘ ਰਿਹਾ ਕਰਾਇਆ ਸਿੱਖ ਕੌਮ ਦਾ, ਬਹੁਤ ਵੱਡੀ ਗੱਲ ਹੈ। ਇਹ ਤਾਂ ਰਾਸ਼ਟਰਪਤੀ ਨੂੰ ਇੱਕ ਰਿਕੁਐਸਟ ਕਰਨੀ ਚਾਹੀਦੀ ਹੈ ਭਾਰਤ ਦੇ ਨੂੰ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਅਵਾਰਡ ਦੇ ਨਾਲ ਸਨਮਾਨ ਕਰਨਾ ਚਾਹੀਦਾ, ਕਿਉਂਕਿ ਸਿੱਖ ਕੌਮ ਦਾ ਮਸਲਾ ਸੀ। ਸਿੱਖ ਕੌਮ ਦੇ ਤਾਂ ਜਿਹੜੇ ਸਿੱਖ ਜਥੇਬੰਦੀਆਂ ਦੇ ਪੈਰੋਕਾਰ ਨੇ ਉਹ ਧਰਨੇ ਲਾ ਰਹੇ ਨੇ, ਉੱਥੇ ਕੌਮੀ ਇਨਸਾਨ ਮੋਰਚਾ ਲੱਗਾ ਹੋਇਆ ਚੰਡੀਗੜ੍ਹ ਮੋਹਾਲੀ ਵੀ ਬੰਦੀ ਸਿੰਘ ਰਿਹਾ ਕਰੋ। ਬਾਬਾ ਗੁਰਿੰਦਰ ਸਿੰਘ ਨੇ ਤਾਂ ਇੱਕੋ ਹੀ ਮੁਲਾਕਾਤ ਕੀਤੀ ਮਜੀਠੀਏ ਨਾਲ ਜੇਲ੍ਹ ਵਿੱਚ ਜਾ ਕੇ, ਉਹਨੂੰ ਰਿਹਾ ਕਰਾਤਾ। ਹਾਲਾਂਕਿ ਉਹਦੀ ਜ਼ਮਾਨਤ ਆਟੋਮੈਟਿਕਲੀ ਇੱਕ ਦਾਇਰੇ ਵਿੱਚ ਆਉਂਦੀ ਹੈ, ਕਾਨੂੰਨ ਦੇ ਸਿਸਟਮ ਵਿੱਚ ਆਉਂਦੀ ਹੈ ਵੀ ਉਹ ਹੋ ਜਾਣੀ ਸੀ, ਪਰ ਕ੍ਰੈਡਿਟ ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਮਿਲ ਰਿਹਾ ਨਾ ਕਿ ਉਹਨਾਂ ਨੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਮਜੀਠੀਏ ਨੂੰ ਜ਼ਮਾਨਤ ਦਵਾਈ ਹੈ, ਉਹ ਰਿਹਾ ਕਰਾਏ ਨੇ। ਚਲੋ ਉਸ ਪਾਸੇ ਨਹੀਂ ਜਾਣਾ, ਮੈਂ ਇਹ ਨਹੀਂ ਕਹਿਣਾ ਵੀ ਮਜੀਠੀਏ ਨੇ ਚਿੱਟਾ ਵੇਚਿਆ, ਉਹਦੇ ਚਿੱਟਾ ਵੇਚਣ ਨਾਲ ਇੰਨੇ ਲੱਖ ਮੁੰਡਾ ਮਰ ਗਿਆ, ਉਹਨੇ ਅਰਬਾਂ ਖਰਬਾਂ ਦੀ ਪ੍ਰਾਪਰਟੀ ਬਣਾ ਲਈ, ਮੈਂ ਉਸ ਪਾਸੇ ਨਹੀਂ ਜਾਣਾ। ਇਹ ਪੈਸਾ ਤਾਂ ਹੱਥਾਂ ਦੀ ਮੈਲ ਆ, ਇਹ 'ਚ ਕੀ ਹੈ? ਮੈਂ ਤਾਂ ਧੰਨਵਾਦ ਕਰਨਾ ਮੇਰਾ ਜਿਹੜਾ ਵਿਸ਼ਾ ਹੈ ਨਾ, ਫੋਕਸ ਹੈ ਨਾ, ਉਹ ਸਿੱਧਮ ਸਿੱਧਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਧੰਨਵਾਦ ਕਰਨ ਵਾਸਤੇ ਹੈ। ਇਹ ਜ਼ਰੂਰੀ ਹੈ। ਜਦੋਂ ਕੋਈ ਵਿਆਹ ਹੁੰਦਾ ਹੈ, ਬਰਾਤ ਆਉਂਦੀ ਹੈ, ਆਪਾਂ ਲਿਖਦੇ ਨਹੀਂ ਉਹ ਕਲੀ ਦੇ ਨਾਲ welcome, ਜੀ ਆਇਆਂ ਨੂੰ। Welcome ਦਾ ਮਤਲਬ ਆਪ ਜੀ ਦਾ ਨਿੱਘਾ ਸਵਾਗਤ ਹੈ, ਐਦਾਂ ਲਿਖਣਾ ਨਹੀਂ ਪੈਂਦਾ? ਉਹ ਗੱਲ ਕਰ ਰਿਹਾ ਵੀ ਸ਼ੁਕਰ, ਧੰਨਵਾਦ ਕਿੱਦਾਂ ਕਰਨਾ। ਆਪਾਂ ਗੁਰਸਿੱਖ ਬੰਦੇ ਹਾਂ ਔਰ ਸਿੱਖ ਕੌਮ ਦੇ ਵਿੱਚ ਜੰਮੇ ਪਲੇ ਹਾਂ। ਸ਼ਬਦਾਵਲੀ ਸਾਡੀ ਧੰਨਵਾਦ ਕਰਨ ਵਾਸਤੇ ਵਧੀਆ, ਮਿੱਠੀ, ਪਿਆਰੀ ਹੋਣੀ ਚਾਹੀਦੀ ਹੈ। ਸਮਝ ਆਈ ਗੱਲ ਦੀ? ਇਦਾਂ ਧੰਨਵਾਦ ਕੀਤਾ। ਔਰ ਜਿਨ੍ਹਾਂ ਬੰਦਿਆਂ ਨੇ ਇਹ ਫੋਨ ਕੀਤੇ, ਮੈਸੇਜ ਕੀਤੇ, ਉਹ ਪੂਰੇ ਕੱਟੜ ਸਿੱਖ ਨੇ ਸਿੱਖ ਕੌਮ ਦੇ ਵਿੱਚ। ਉਹ ਕਹਿੰਦੇ, ਗਿਆਨੀ ਜੀ, ਤੁਸੀਂ ਐਵੇਂ ਨਾ ਲੋਕਾਂ ਪਿੱਛੇ ਲੱਗ ਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਖਿਲਾਫ ਬੋਲੀ ਚੱਲੋ। ਤੁਸੀਂ ਸਾਡੀ ਗੱਲ ਸੁਣੋ, ਇੱਕ ਵੀਡੀਓ ਇਦਾਂ ਦੀ ਬਣਾ ਕੇ ਪਾਓ। ਜ਼ਰੂਰੀ ਹੈ ਸ਼ੁਕਰ ਕਰਨਾ, ਧੰਨਵਾਦ ਕਰਨਾ। ਨਹੀਂ, ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਦੁਬਾਰਾ ਕੋਈ ਬੰਦੀ ਸਿੰਘ ਨਹੀਂ ਰਿਹਾ ਕਰਾਉਣਾ। ਜ਼ਰੂਰੀ ਹੈ ਹੱਲਾਸ਼ੇਰੀ ਦਿਓ, ਸਨਮਾਨ ਕਰੋ। ਤੇ ਮੈਨੂੰ ਤਾਂ ਪਹਿਲਾਂ ਅਮਰੀਕਾ ਤੋਂ ਇੱਕ ਬੰਦੇ ਨੇ ਫੋਨ ਕੀਤਾ, ਉਹ ਕਹਿੰਦਾ ਜੀ ਮੈਂ ਤੁਹਾਨੂੰ 200 ਡਾਲਰ ਭੇਜ ਦਿੰਦਾ, ਇੱਕ ਇੱਕ ਦੇ ਡਾਲਰ ਵੀ ਹਾਰ ਬਣਾ ਕੇ ਸਨਮਾਨ ਕਰਕੇ ਆਓ, ਪਾ ਕੇ ਆਓ। ਫਿਰ ਮੈਂ ਸੋਚਿਆ ਵੀ ਸਿਕਿਉਰਿਟੀ ਬਾਹਲੀ ਹੁੰਦੀ ਹੈ, ਉੱਥੋਂ ਤੱਕ ਮੈਨੂੰ ਜਾਣ ਨਹੀਂ ਦੇਣਾ, ਰਾਹ ਦੇ ਵਿੱਚ ਹੀ ਰੋਕ ਲੈਣਗੇ। ਫਿਰ ਮੈਂ ਸੋਚਿਆ ਵੀ ਆਹ ਤਾਂ ਬਹੁਤ ਵੱਡਾ ਪਲੇਟਫਾਰਮ ਹੈ, ਇਹ ਨਾਲੇ ਮਾਨ ਸਨਮਾਨ ਸਾਰੇ ਲੋਕ ਸੁਣ ਲੈਣਗੇ, ਸਾਰਿਆਂ ਤੱਕ ਗੱਲ ਜਾਊਗੀ, ਫਿਰ ਸਾਰੇ ਬੰਦੇ ਧੰਨਵਾਦ ਕਰਨਗੇ ਵੀ ਗਿਆਨੀ ਬੂਟਾ ਸਿੰਘ ਨੇ ਬਹੁਤ ਵਧੀਆ ਤਰੀਕੇ ਨਾਲ ਧੰਨਵਾਦ ਗੁਰਿੰਦਰ ਸਿੰਘ ਢਿੱਲੋਂ ਦਾ ਕੀਤਾ, ਜਿਹਨੇ ਬੰਦੀ ਸਿੰਘ ਰਿਹਾ ਕਰਵਾਏ। ਇੱਥੇ ਤਾਂ ਬਹੁਤ ਵੱਡੀ ਗੱਲ ਕਹੀ ਜਾ ਸਕਦੀ ਹੈ। ਐਵੇਂ ਤੇਲ ਮਚਾਵਾਂਗੇ, ਬਿਆਸ ਡੇਰੇ ਜਾਵਾਂਗੇ, ਫਿਰ ਮਿਲਣ ਦੀ ਇਜਾਜ਼ਤ ਨਹੀਂ ਮਿਲਣੀ, ਬੜਾ ਕੁਛ ਉੱਥੇ ਹੋਣਾ। ਮੈਂ ਕੀ ਸੋਚਿਆ, ਜਿਹੜੇ ਬੰਦੇ ਨੇ ਫੋਨ ਕੀਤੇ, ਮੈਸੇਜ ਕੀਤੇ, ਉਹ ਕਹਿੰਦੇ ਸਭ ਤੋਂ ਵਧੀਆ ਤਰੀਕਾ ਹੈ ਇਦਾਂ ਧੰਨਵਾਦ ਕਰਨ ਦਾ। ਤੇ ਹੁਣ ਜਿੰਨੇ ਵੀ ਪ੍ਰੇਮੀ ਨੇ, ਕਬੂਲ ਕਰਿਓ ਜੀ, ਇਹ ਧੰਨਵਾਦ ਕੀਤਾ, ਸ਼ਾਬਾਸ਼ ਦਿੱਤੀ, ਇਹਨੂੰ ਕਬੂਲ ਕਰਿਓ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਇੱਕ ਸਿੱਖ ਕੌਮ ਦਾ ਬੰਦੀ ਸਿੰਘ ਰਿਹਾ ਕਰਵਾਇਆ। ਧੰਨਵਾਦ ਕਰਨਾ ਤਾਂ ਬਣਦਾ ਹੀ ਹੈ। ਉਹਨੇ ਤਾਂ ਕੋਈ ਮਾੜਾ ਕੰਮ ਕੀਤਾ ਹੀ ਨਹੀਂ। ਉਹਨੇ ਤਾਂ 20-25 ਹਜ਼ਾਰ ਕਰੋੜ ਦੀ ਪ੍ਰਾਪਰਟੀ ਬਣਾਈ ਹੈ ਚਿੱਟਾ ਵੇਚ ਕੇ। ਇਹ ਕੋਈ ਬਹੁਤੀ ਵੱਡੀ ਗੱਲ ਨਹੀਂ।